ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਰੋਂ ਦਾ ਸਾਗ ਬਣਾਉਣ ਲੱਗੇ ਹਾਂ ਅਤੇ ਸਰੋਂ ਦਾ ਸਾਗ ਅਤੇ ਪਾਲਕ ਅਸੀਂ ਧੋ ਕੇ, ਤਿੰਨ ਚਾਰ ਪਾਣੀ ਧੋ ਕੇ ਅਤੇ ਅਸੀਂ ਸੁਕਾ ਲਿਆ ਆ ਅਤੇ ਹੁਣ ਅਸੀਂ ਇਸ ਨੂੰ ਕੱਟਾਂਗੇ। ਅਤੇ ਪਤੀਲੇ ਵਿੱਚ ਅਸੀਂ 2 ਗਲਾਸ ਪਾਣੀ ਦੇ ਪਾ ਕੇ ਅਤੇ ਅੱਗ ਬਾਲ ਕੇ ਅਤੇ ਚੁੱਲ੍ਹੇ 'ਤੇ ਅਸੀਂ ਪਤੀਲਾ ਰੱਖ ਲਿਆ ਆ। ਅਤੇ ਹੁਣ ਅਸੀਂ ਉਹਦੇ ਵਿੱਚ ਸਾਗ ਕੱਟ ਕੇ ਪਾ ਲਵਾਂਗੇ। ਅੱਗ ਅਸੀਂ ਹੌਲੀ ਹੌਲੀ ਘੱਟ ਹੀ ਰੱਖਾਂਗੇ। ਮੱਠੀ ਮੱਠੀ ਅੱਗ 'ਤੇ ਅਸੀਂ ਸਾਗ ਨੂੰ ਬਣਾਵਾਂਗੇ। ਸਾਗ ਸਾਡਾ ਅੱਧਾ ਕੁ ਬਣ ਕੇ ਤਿਆਰ ਹੋ ਗਿਆ ਆ ਅਤੇ ਹੁਣ ਅਸੀਂ ਇਹਦੇ ਵਿੱਚ ਦੋ ਗੰਢੀਆਂ ਲਸਣ ਦੀਆਂ ਛਿੱਲ ਕੇ 15-20, ਤਕਰੀਬਨ 15-20 ਤੁਰੀਆਂ ਅਸੀਂ ਪਾ ਦਿੱਤੀਆਂ ਆ ਅਤੇ ਨਮਕ 2 ਚਮਚ, ਪੰਜ ਮਿਰਚਾਂ ਅਸੀਂ ਕੱਟ ਕੇ ਪਾ ਦੇਵਾਂਗੇ। ਅਤੇ ਹੌਲੀ ਹੌਲੀ ਅਸੀਂ ਇਸੇ ਤਰ੍ਹਾਂ ਹੀ ਹਿਲਾਉਂਦੇ ਜਾਵਾਂਗੇ। ਅਤੇ ਹੁਣ ਅਸੀਂ ਸਾਗ ਨੂੰ ਘੋਟਾ ਲਾਉਣ ਵਾਸਤੇ ਕੋਧਰੇ ਦਾ ਆਟਾ ਛਾਣ ਕੇ ਤਿਆਰ ਕਰ ਲਿਆ ਆ ਅਤੇ ਇਸੇ ਹੀ ਆਟੇ ਨਾਲ ਅਸੀਂ ਰੋਟੀ ਤਿਆਰ ਕਰਾਂਗੇ। ਇੱਧਰ ਅਸੀਂ ਕੜਾਹੀ ਵਿੱਚ ਤੇਲ ਪਾ ਕੇ ਅਤੇ ਪਿਆਜ਼, ਟਮਾਟਰ, ਅਦਰਕ ਕੱਟ ਕੇ ਅਤੇ ਤੜਕਾ ਲਗਾ ਲਵਾਂਗੇ। ਥੋੜ੍ਹਾ ਜਿਹਾ ਅਸੀਂ ਨਮਕ ਪਾਵਾਂਗੇ ਤੜਕੇ ਦੇ ਹਿਸਾਬ ਨਾਲ। ਅਤੇ ਇੱਧਰ ਅਸੀਂ ਦੂਜੇ ਪਾਸੇ ਹੱਲਣ ਸਾਗ ਨੂੰ ਪਾ ਲਵਾਂਗੇ, ਕਿਉਂਕਿ ਸਾਡਾ ਸਾਗ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਆ। ਅਤੇ ਤੜਕੇ ਦੇ ਵਿੱਚ ਅਸੀਂ ਇਹ ਸਾਗ ਨੂੰ ਪਾ ਲਵਾਂਗੇ। ਹੁਣ ਅਸੀਂ ਰੋਟੀ ਬਣਾਉਣ ਵਾਸਤੇ ਆਟਾ ਗੁੰਨਾਂਗੇ। ਆਟਾ ਜਿਸ ਤਰ੍ਹਾਂ ਅਸੀਂ ਨਰਮ, ਮਤਲਬ ਨਾ ਸਾਡਾ ਜ਼ਿਆਦਾ ਨਰਮ ਹੋਵੇ ਅਤੇ ਨਾ ਹੀ ਸਖਤ ਆਟਾ ਹੋਵੇ। ਅਤੇ ਜਿਸ ਤਰ੍ਹਾਂ makki di roti ਬਣਾਈ ਦੀ, ਇਸੇ ਤਰ੍ਹਾਂ ਹੀ ਅਸੀਂ kodhre di roti ਤਿਆਰ ਕਰਾਂਗੇ।
ਜੇ ਆਟਾ ਜ਼ਿਆਦਾ ਬਰੀਕ ਹੋਵੇ ਤੇ ਠੰਡੇ ਪਾਣੀ ਨਾਲ ਗੁੰਨ ਲਈਦਾ, ਜੇ ਜ਼ਿਆਦਾ ਥੋੜ੍ਹਾ ਮੋਟਾ ਹੋਵੇ ਤੇ ਫਿਰ ਉਸ ਵਿੱਚ ਗਰਮ ਪਾਣੀ ਪਾ ਕੇ ਤੇ ਰੋਟੀ ਤਿਆਰ ਕਰੀਦੀ ਆ। ਲਓ ਜੀ, ਸਾਡੀ ਰੋਟੀ ਵੀ ਤਿਆਰ ਹੋ ਗਈ ਆ ਤੇ ਸਾਗ ਵੀ ਬਿਲਕੁਲ ਤਿਆਰ ਖਾਣ ਵਾਸਤੇ ਹੋ ਗਿਆ ਆ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ।